ਲੋਕ ਘੁੱਗੀਆਂ ਕਬੂਤਰ ਪਾਲਦੇ ਨੇ, ਮਹਾਰਾਜ ਨੇ ਕਿਹਾ ਮੈਂ ਬਾਜ਼ ਪਾਲਾਂਗਾ। ਤੇ ਬਾਜ਼ ਆ ਜਿਹੜਾ ਕਦੇ ਕਿਸੇ ਦੀ ਗੁਲਾਮੀ ਨਹੀਂ ਸਹਿੰਦਾ ਜੀ। ਨਾ ਇਹਨੂੰ ਪਿੰਜਰੇ 'ਚ ਰੱਖ ਸਕਦੇ ਹੋ, ਨਾ ਕੈਦ ਰੱਖ ਸਕਦੇ ਹੋ ਜੀ। ਜੇ ਰੱਖਦੇ ਹੋ ਜਾਂ ਤਾਂ ਇਹ ਆਪਣੇ ਆਪ ਨੂੰ ਮਾਰ ਲੈਂਦਾ ਜਾਂ ਪਿੰਜਰਾ ਤੋੜ ਦਿੰਦਾ ਮਹਾਰਾਜ।
ਦੇਖੋ, ਅੱਜ ਸਾਡੇ ਸਮਾਜ ਨੂੰ ਸੇਧ ਦੀ ਲੋੜ ਆ, ਸਾਡੇ ਬੱਚਿਆਂ ਨੂੰ। ਅਸੀਂ ਸੰਤ ਸਮਾਜ ਨੂੰ ਵੀ ਬੇਨਤੀ ਕਰਦੇ ਹਾਂ, ਭਾਵੇਂ ਕੋਈ ਸੰਪਰਦਾ ਹੋਵੇ ਜਿਵੇਂ ਨਾਨਕਸਰ ਵਾਲੇ, ਦੂਜੇ ਵੀ। ਦੇਖੋ, ਇਤਿਹਾਸ ਤੁਸੀਂ ਇਕੱਲੇ ਸੰਤਾਂ ਤੱਕ ਆਪਾਂ ਸੀਮਿਤ ਨਾ ਰੱਖੀਏ ਇਤਿਹਾਸ ਨੂੰ ਵੀ ਫਲਾਣੇ ਸੰਤ ਹੋਏ, ਦੂਜੇ ਸੰਤ ਹੋਏ, ਨਹੀਂ। ਇਤਿਹਾਸ ਦੱਸਿਆ ਕਰੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜਰਨੈਲ ਦਾ, ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਜਿਨ੍ਹਾਂ ਨੇ ਆਪਣੇ ਬੱਚੇ ਦੇ ਕਲੇਜੇ ਦਾ ਸਵਾਦ ਵੇਖਿਆ।
ਅਸੀਂ ਵੀ ਦੇਖ ਰਹੇ ਹਾਂ ਸੰਗਤ ਬਹੁਤ ਜ਼ਿਆਦਾ ਸੀਗਾ, ਬਹੁਤ ਇਕੱਠ ਹੋਇਆ ਸੰਗਤਾਂ ਦਾ ਵਿਸ਼ਾਲ। ਲੋਕ ਜਿਵੇਂ ਕਹਿ ਰਹੇ ਆਪਾਂ ਸਿੱਖ ਕੌਮ ਜਾਗ ਰਹੀ ਆ ਮਹਾਰਾਜ। ਸਿੱਖ ਕੌਮ ਨੂੰ ਪਤਾ ਲੱਗ ਰਿਹਾ ਹੈ ਕਿ ਸਾਡੇ ਸ਼ਹੀਦੀ, ਸਾਡੇ ਬਾਬੇ ਇੱਥੇ ਸ਼ਹੀਦ ਹੋਏ ਨੇ, ਨੀਹਾਂ 'ਚ ਚਿਣੇ ਗਏ, ਇੱਥੇ ਸੰਸਕਾਰ ਹੋਇਆ ਹੈ। ਇੱਕ ਵੀਰ ਇੰਟਰਵਿਊ ਲੈ ਰਿਹਾ ਸੀ ਸਾਡੇ ਨਾਲ ਵੀ, ਵੀਰ ਕਹਿੰਦਾ ਤੁਸੀਂ ਕਿਵੇਂ ਬਿਆਨ ਕਰੋਗੇ ਵੀ ਜੋ ਕੜਾਕੇ ਦੀ ਠੰਡ ਆ ਜੋ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਸਹੀ ਆ, ਪਰ ਅਸੀਂ ਉਸ ਨਾਲ ਮੁਕਾਬਲਾ ਨਹੀਂ ਕਰ ਸਕਦੇ ਮਹਾਰਾਜ। ਜੋ ਉਹ ਅਕਾਲ ਪੁਰਖ ਦੇ ਭੇਜੇ ਹੋਏ ਬੱਚੇ ਸੀਗੇ, ਉਹਨਾਂ ਦੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ। ਜੋ ਉਹਨਾਂ ਨੇ ਬਾਕਾਇਦਾ ਆਪਣੇ ਪਿੰਡ ਤੇ ਹੰਢਾਇਆ ਹੈ, ਉਹ ਅਸੀਂ ਨਹੀਂ ਬਿਆਨ ਨਹੀਂ ਕਰ ਸਕਦੇ ਮਹਾਰਾਜ ਮੁਖੋਂ।
ਕਿ ਸਾਡੇ ਬੱਚਿਆਂ ਨੂੰ ਸਮਝਣ ਦੀ ਲੋੜ ਏ ਵੀ ਜਿਹੜਾ ਕ੍ਰਿਸਮਸ ਦਾ ਦਿਹਾੜਾ ਸਾਡਾ ਦਿਹਾੜਾ ਨਹੀਂ ਹੈਗਾ। ਸਾਡਾ ਦਿਹਾੜਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ ਸ਼ਹੀਦੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਇਹਨਾਂ ਦੇ ਵੱਡੇ ਸਾਡੇ ਕੌਮ ਦੇ ਸ਼ਹੀਦ ਹੋਏ ਆ। ਇਸ ਕਰਕੇ ਸਾਨੂੰ ਆਪਣੇ ਸ਼ਹੀਦਾਂ ਨੂੰ ਯਾਦ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਮਹੱਲੇ ਕੱਢਣੇ ਚਾਹੀਦੇ।
ਜਾ ਨਾ ਸਕੇ, ਵੈਸੇ ਬਾਜ਼ ਆਜ਼ਾਦ ਹੈ, ਸਾਰੇ ਪੰਛੀਆਂ ਨੂੰ ਆਪਾਂ ਕੈਦ ਕਰਕੇ ਰੱਖਦੇ ਪਿੰਜਰਿਆਂ ਦੇ ਵਿੱਚ ਤੇ ਖੁੱਲਾ ਰਹਿੰਦਾ ਏ।
ਕਿ ਜੇ ਇਹਨੂੰ ਆਪਾਂ ਕਿਤੇ ਦੂਰ ਛੱਡਦੇ ਆ, ਇਹ ਪਿਆਰ ਇਹਦੇ ਨਾਲ ਇੰਨਾ ਪੈ ਗਿਆ ਮੇਰੇ ਨਾਲ ਇਹਨਾਂ ਦਾ ਮਹਾਰਾਜ ਕਿ ਮੇਰਾ ਦਮਾਲਾ ਦੇਖ ਕੇ ਉੱਡ ਕੇ ਮੇਰੇ ਸਿਰ ਤੇ ਆ ਕੇ ਬਹਿ ਜਾਂਦਾ।
ਕੀ ਨਾਮ ਰੱਖਿਆ ਹੋਇਆ ਇਹਦਾ?
ਇਹਦਾ ਨਾਮ ਮਹਾਰਾਜ ਸਰਪੰਚ ਰੱਖਿਆ ਹੋਇਆ ਏ, ਸਰਪੰਚ ਨਾਂ ਏ। ਤੇ ਅਜੇ ਨਾਂ ਤੋਂ ਇਹ ਇੰਨਾ ਨਹੀਂ ਪਛਾਣਦਾ ਆਪਣੇ ਆਪ ਨੂੰ ਆਵਾਜ਼ ਮਾਰੇ ਤੇ, ਪਰ ਜੇ ਦੂਰੋਂ ਦੇਖ ਲਵੇ ਆਪਣੇ ਖੰਭ ਖਿਲਾਰ ਕੇ ਖੜ ਜਾਂਦਾ ਵੀ ਆ ਗਿਆ ਮੈਨੂੰ।
ਇਹ ਜੇ ਫਰਲਾ ਮਹਾਕਾਲ ਬਾਬਾ ਫਤਿਹ ਸਿੰਘ ਜੀ ਦਾ, ਇਹ ਬਾਬਾ ਫਤਿਹ ਸਿੰਘ ਦੀਆਂ ਫੌਜਾਂ ਨੇ, ਕਿਉਂਕਿ ਖਾਲਸੇ ਨੂੰ ਦਸਵੇਂ ਪਾਤਸ਼ਾਹ ਨੇ ਚੜ੍ਹਦੀ ਕਲਾ 'ਚ ਰਹਿਣਾ ਸਿੱਖਿਆ ਹੈ। ਇਸ ਕਰਕੇ ਅੱਜ ਬੜੇ ਜਾਹੋ ਜਲਾਲ ਦੇ ਨਾਲ ਬੜੀ ਚੜ੍ਹਦੀ ਕਲਾ 'ਚ ਮਹੱਲਾ ਕੱਢਿਆ ਜਾ ਰਿਹਾ, ਜਿੱਥੇ ਕਿ ਦੋ ਦੋ ਘੋੜੇ, ਚਾਰ ਚਾਰ ਘੋੜੇ ਸ਼ਸਤਰ ਵਿੱਦਿਆ ਦੇ ਅਖਾੜੇ ਲਾਏ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ fatehgarhsahib ਖੜੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ ਤੇ ਕੱਲ ਨਗਰ ਕੀਰਤਨ ਵਿਸ਼ਾਲ ਜਿਹੜਾ ਨਗਰ ਕੀਰਤਨ ਨਿਕਲਿਆ ਸ਼੍ਰੀ fatehgarhsahib ਤੋਂ ਜੋਤੀ ਸਰੂਪ ਤੱਕ, ਤੇ ਅੱਜ ਜਿਹੜਾ ਨਿਹੰਗਾਂ ਦਾ ਮਹੱਲਾ ਨਿਕਲਿਆ, ਗੁਰੂ ਦੀ ਸਾਜੀ ਨਿਵਾਜੀ ਫੌਜ ਹੈ ਜਿਹੜੀ ਨਿਹੰਗ ਸਿੰਘ ਅੱਜ ਮਹੱਲਾ ਕੱਢ ਰਹੇ ਤੇ ਗੁਰੂ ਦਾ ਬਖਸ਼ਿਆ ਹੋਇਆ ਬਾਜ ਹੈ, ਉਹ ਵੀ ਤੁਸੀਂ ਦੇਖ ਰਹੇ ਹੋ ਤਸਵੀਰਾਂ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਨਿਹੰਗ ਸਿੰਘ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮਹੱਲਾ ਨਿਕਲਿਆ ਤੇ ਕੱਲ ਜਿਹੜਾ ਨਗਰ ਕੀਰਤਨ ਨਿਕਲਿਆ, ਕੱਲ ਛੋਟੇ ਸਾਹਿਬ ਯਾਦ ਦੇ ਵਿੱਚ fatehgarhsahib ਤੋਂ ਜਿਹੜਾ ਵਿਰਾਗਮਈ ਪੂਰਾ ਨਗਰ ਕੀਰਤਨ ਨਿਕਲਿਆ ਹੁੰਦਾ ਹੈ ਜੋ ਗੁਰਦੁਆਰਾ ਜੋਤੀ ਸਰੂਪ ਤੱਕ, ਤੇ ਅੱਜ ਨਿਹੰਗਾਂ ਦਾ ਮਹੱਲਾ ਨਿਕਲ ਰਿਹਾ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਬੇ ਸ਼ਹੀਦ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਕੱਲ੍ਹ ਸੰਸਕਾਰ ਸੀਗਾ ਜੀ। ਸੋ ਸ਼੍ਰੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ 'ਚ ਹੋਇਆ ਜੀ। ਕੱਲ੍ਹ ਨਗਰ ਕੀਰਤਨ ਦੀ ਅੱਜ ਨਿਹੰਗ ਸਿੰਘਾਂ ਦਾ ਮਹੱਲਾ ਨਿਕਲ ਰਿਹਾ ਜੀ।
ਹਾਂਜੀ।
ਲੋਕੀ ਚਲੋ ਵੈਰਾਗ ਆਉਂਦਾ ਹੈ, ਸਾਡੇ ਬਾਬੇ ਸੀ ਸ਼ਹੀਦ ਕਰੇ ਆ, ਪਰ ਨਿਹੰਗ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਆ, ਵੀਰ ਰਸ 'ਚ ਰਹਿੰਦੇ ਆ ਜੀ। ਸਾਨੂੰ ਅੱਖਾਂ 'ਚ ਹੰਝੂ ਆ ਜਾਂਦੇ ਆ, ਮੰਨਦੇ ਆਪਾਂ ਵੈਰਾਗ ਆ, ਪਰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਜਦੋਂ ਉਹਨਾਂ ਨੇ ਨਹੀਂ ਈਨ ਮੰਨੀ ਹੈਗੀ, ਰੋਇਆ ਮਰਿਆਂ ਤੇ ਜਾਂਦਾ ਮਹਾਰਾਜ।
ਹੂੰ
ਜਿਹੜੇ ਸ਼ਹੀਦ ਹੁੰਦੇ ਆ ਜੈਕਾਰੇ ਲੱਗਦੇ ਆ, ਗੱਜ ਕੇ ਰਹਿਣਾ ਚਾਹੀਦਾ ਮਹਾਰਾਜ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਜੀ। ਇਸੇ 'ਚ ਮਹਾਰਾਜ ਅੱਜ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ, ਤਰਨਾ ਦਲ, ਬਾਬੇ ਬਕਾਲੀਏ, ਉੱਡਣਾ ਦਲ, ਸਾਰੇ ਦਲ ਦੇ ਜਥੇਦਾਰ ਮੌਜੂਦ ਨੇ ਜੀ। ਮਹੱਲੇ ਨਿਕਲ ਰਹੇ ਆ ਚੜ੍ਹਦੀ ਕਲਾ 'ਚ ਜੀ।
ਹੂੰ ਹੋਰ ਕੀ ਕਹਿਣਾ ਚਾਹੋਗੇ, ਜਿਹੜਾ ਸਾਜਿਆ ਨਿਵਾਜਿਆ ਬਾਜ ਆ ਗੁਰੂ ਗੋਬਿੰਦ ਸਿੰਘ ਜੀ ਦਾ, ਤੁਸੀਂ ਨਾਲ ਇਹ ਤੁਸੀਂ ਬਿਠਾਇਆ ਹੋਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਮਤਲਬ ਬਾਜ ਰੱਖਿਆ ਹੋਇਆ ਜੀ।
ਇਹ ਬਾਜ ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਪਾਤਸ਼ਾਹ ਜੀ ਨੇ ਰੱਖਿਆ ਸੀ, ਫਿਰ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦੇ ਵੀ ਗੁੱਟ ਤੇ ਸਜਾਇਆ ਜਾਂਦਾ ਸੀ ਇਹ ਬਾਜ। ਇਹ ਮਹਾਰਾਜ ਦੀ ਬਖਸ਼ੀ ਹੋਈ ਅਸੀਸ ਹੈ ਜੀ। ਲੋਕ ਘੁੱਗੀਆਂ ਕਬੂਤਰ ਪਾਲਦੇ ਨੇ, ਮਹਾਰਾਜ ਨੇ ਕਿਹਾ ਮੈਂ ਬਾਜ ਪਾਲਾਂਗਾ। ਤੇ ਬਾਜ ਹੈ ਜਿਹੜਾ ਕਦੇ ਕਿਸੇ ਦੀ ਗੁਲਾਮੀ ਨਹੀਂ ਸਹਿੰਦਾ ਜੀ। ਨਾ ਇਹਨੂੰ ਪਿੰਜਰੇ 'ਚ ਰੱਖ ਸਕਦੇ ਹੋ, ਨਾ ਕੈਦ ਰੱਖ ਸਕਦੇ ਹੋ ਜੀ। ਜੇ ਰੱਖਦੇ ਹੋ ਜਾਂ ਤਾਂ ਇਹ ਆਪਣੇ ਆਪ ਨੂੰ ਮਾਰ ਲੈਂਦਾ ਜਾਂ ਪਿੰਜਰਾ ਤੋੜ ਦਿੰਦਾ ਮਹਾਰਾਜ ਜੀ। ਇਹ ਆਜ਼ਾਦ ਪੰਛੀ ਆ, ਹੁਣ ਵੀ ਬਸ ਇਹਨੂੰ ਲਿਆਇਆ ਇੱਕ ਪਟਾ ਪਾਉਣਾ ਪੈਂਦਾ, ਜਿਵੇਂ ਆਪਾਂ ਕੋਈ ਜਾਨਵਰ ਰੱਖਦੇ ਉਹਨੂੰ ਪਟਾ ਪਾ ਕੇ ਰੱਖਣਾ ਪੈਂਦਾ, ਬਾਹਰ ਅੰਦਰ ਪਟੇ 'ਚ ਰੱਖਣਾ ਪੈਂਦਾ ਜੀ, ਆਪਣਾ ਘਰੇ ਸ਼ਿਕਾਰ ਕਰਦਾ ਖੁੱਲਾ ਰਹਿੰਦਾ ਮਹਾਰਾਜ ਜੀ।
ਤੇ ਕੱਲ ਦੇ ਨਗਰ ਕੀਰਤਨ ਬਾਰੇ ਹੋਰ ਕੀ ਕਹੋਗੇ ਵੀ ਐਨੇ ਕੜਾਕੇ ਦੀ ਠੰਡ ਦੇ ਵਿੱਚ ਤੇ ਵਰਦੇ ਮੀਂਹ ਦੇ ਵਿੱਚ ਸੰਗਤਾਂ ਦਾ ਜਿਹੜੀ ਸ਼ਰਧਾ ਸੀਗੀ, ਇੰਨਾ ਇਕੱਠ ਸੀਗਾ, ਫਿਰ ਵੀ ਇੰਨਾ ਇਕੱਠ ਸੀ ਸੰਗਤਾਂ ਦਾ, ਉਹਦੇ ਬਾਰੇ ਕੀ ਕਹੋਗੇ? ਨਗਰ ਕੀਰਤਨ ਜਿਹੜਾ ਕੱਲ ਨਿਕਲਿਆ, ਇੰਨਾ ਇਕੱਠ ਸੀਗਾ।
ਇਸ ਵਾਰ ਸੰਗਤ ਅਸੀਂ ਵੀ ਦੇਖ ਰਹੇ ਹਾਂ, ਸੰਗਤ ਬਹੁਤ ਜ਼ਿਆਦਾ ਸੀਗਾ, ਬਹੁਤ ਇਕੱਠ ਹੋਇਆ ਸੰਗਤਾਂ ਦਾ ਵਿਸ਼ਾਲ। ਲੋਕ ਜਿਵੇਂ ਕਹਿ ਰਹੇ ਆਪਾਂ ਸਿੱਖ ਕੌਮ ਜਾਗ ਰਹੀ ਆ ਮਹਾਰਾਜ। ਸਿੱਖ ਕੌਮ ਨੂੰ ਪਤਾ ਲੱਗ ਰਿਹਾ ਹੈ ਕਿ ਸਾਡੇ ਸ਼ਹੀਦ, ਸਾਡੇ ਬਾਬੇ ਇੱਥੇ ਸ਼ਹੀਦ ਹੋਏ ਨੇ, ਨੀਹਾਂ 'ਚ ਚਿਣੇ ਗਏ, ਇੱਥੇ ਸੰਸਕਾਰ ਹੋਇਆ ਹੈ।
ਹੂੰ
ਸੋ ਸਭ ਲੋਕ ਹੁੰਮ ਹੁਮਾ ਕੇ ਪਹੁੰਚੇ ਸੀ। ਪਰ ਆਪਾਂ ਸਾਡਾ ਪਹਿਲੇ ਵੀ ਇੱਕ ਵੀਰ ਇੰਟਰਵਿਊ ਲੈ ਰਿਹਾ ਸੀ ਸਾਡੇ ਨਾਲ ਵੀ, ਵੀਰ ਕਹਿੰਦਾ ਤੁਸੀਂ ਕਿਵੇਂ ਬਿਆਨ ਕਰੋਗੇ ਵੀ ਜੋ ਕੜਾਕੇ ਦੀ ਠੰਡ ਆ ਜੋ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਸਹੀ ਆ, ਪਰ ਅਸੀਂ ਉਸ ਨਾਲ ਮੁਕਾਬਲਾ ਨਹੀਂ ਕਰ ਸਕਦੇ ਮਹਾਰਾਜ।
ਹੂੰ
ਜੋ ਉਹ ਅਕਾਲ ਪੁਰਖ ਦੇ ਭੇਜੇ ਹੋਏ ਬੱਚੇ ਸੀਗੇ, ਉਹਨਾਂ ਦੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ। ਜੋ ਉਹਨਾਂ ਨੇ ਬਾਕਾਇਦਾ ਆਪਣੇ ਪਿੰਡ ਤੇ ਹੰਢਾਇਆ ਹੈ, ਉਹ ਅਸੀਂ ਨਹੀਂ ਬਿਆਨ ਨਹੀਂ ਕਰ ਸਕਦੇ ਮਹਾਰਾਜ ਮੁਖੋਂ। ਤੇ ਸਾਰੇ ਸਿੱਖ ਵੀਰਾਂ ਨੂੰ, ਸਾਡੇ ਸੰਗਤਾਂ ਜਿੰਨੀਆਂ ਵੀ ਆਈਆਂ ਸੀ, ਇਸ ਤਾਂ ਇਹੀ ਅਰਦਾਸ ਕਰਦੇ ਆ, ਪੈਰਾਂ 'ਚ ਬੇਨਤੀ ਨਿਮਾਣੇ ਜਿਹੇ ਬੱਚੇ ਬਣ ਕੇ ਕਰਦੇ ਆ ਮਹਾਰਾਜ ਕਿ ਸ਼ਹੀਦਾਂ ਦੀ ਧਰਤੀ ਤੇ ਆਏ ਆਪਾਂ ਕੁਛ ਸਿੱਖ ਕੇ ਜਾਈਏ, ਗੁਰੂ ਵਾਲੇ ਬਣ ਕੇ ਜਾਈਏ ਜੀ। ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕੀਏ, ਸਿੰਘ ਸਜੀਏ ਮਹਾਰਾਜ, ਤਾਂ ਹੀ ਚੜ੍ਹਦੀ ਕਲਾ ਆਉਣੀ ਆ, ਖਾਲਸੇ ਦਾ ਰਾਜ ਤਾਂ ਹੀ ਆਉਣਾ ਜੀ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ ਕਿ ਖਾਲਸੇ ਦਾ ਰਾਜ ਆਉਣਾ, ਇੱਕ ਵਾਰ ਫੇਰ ਆਉਣਾ। 100 ਸਾਖੀ ਵਿੱਚ ਮਹਾਰਾਜ ਨੇ ਲਿਖਿਆ ਹੋਇਆ, ਬਿਆਨ ਕਰਿਆ ਹੋਇਆ ਹੈ। ਇਹ ਖਾਲਸੇ ਦਾ ਰਾਜ ਤਾਂ ਹੀ ਆਉਣਾ ਜੇ ਸਾਰੇ ਸਿੰਘ ਸਜਣਗੇ ਮਹਾਰਾਜ ਜੀ।
ਹੋਰ ਲਾਸਟ ਵਿੱਚ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਮਹੱਲਾ ਨਿਕਲਿਆ ਇੱਥੇ ਕਰਤੱਵ ਵੀ ਦਿਖਾਏ ਜਾਣਗੇ ਘੋੜਿਆਂ ਦੇ?
ਹਾਂਜੀ, ਅੱਜ ਸਾਰੇ ਨਿਹੰਗ ਸਿੰਘ ਇਕੱਠੇ ਹੋਏ ਆ, ਸਾਰਾ ਪੰਥ ਇਕੱਠਾ ਹੋਇਆ ਹੈ। ਘੋੜਿਆਂ ਦੀਆਂ ਦੌੜਾਂ ਹੁੰਦੀਆਂ, ਨੇਜਾ ਬਰਸੀ ਹੁੰਦੀਆਂ ਹਨ। ਸਾਰੇ ਜੋ ਨੇਜੇ ਬਰਸੀ ਵਿੱਚ ਉਜਵਲ ਦਰਜੇ ਦੇ ਆਪਾਂ ਕਹਿੰਦੇ ਨਿਹੰਗ ਸਿੰਘ ਹਨ, ਜੋ ਬਰਸੀਆਂ ਨਾਲ ਨੇਜੇ ਪੜਦੇ ਹਨ, ਉਹਨਾਂ ਨੂੰ ਬਾਬਾ ਜੀ ਵੱਲੋਂ ਗੱਫੇ ਵੀ ਦਿੱਤੇ ਜਾਂਦੇ ਹਨ, ਮਾਇਆ ਭੇਟ ਕੀਤੀ ਜਾਂਦੀ ਹੈ ਤੇ ਗੱਤਕੇ ਦੇ ਜੌਹਰ ਦਿਖਾਏ ਜਾਂਦੇ ਹਨ। ਗੱਤਕੇ ਦਾ ਜੌਹਰ ਹੈ ਜਿਹੜਾ ਆਪਾਂ ਕਹਿੰਦੇ ਨਾ ਵੀ ਆਪਾਂ ਤਿਆਰ ਬਰ ਤਿਆਰ ਮਾਰੇ, ਜਿਹਨੂੰ ਗੱਤਕਾ ਨਹੀਂ ਆਉਂਦਾ, ਜੋ ਸ਼ਾਸਤਰ ਵਿੱਦਿਆ ਨਹੀਂ, ਜਿਹਨੇ ਸ਼ਾਸਤਰ ਨਹੀਂ ਧਾਰਿਆ, ਉਹ ਤਿਆਰ ਬਰ ਤਿਆਰ ਨਹੀਂ ਹੈ। ਸ਼ਾਸਤਰ ਵਿੱਦਿਆ ਧਾਰੋ, ਸ਼ਾਸਤਰ ਧਿਆਰੋ, ਬਾਣੀ ਬਣਦੇ ਧਾਰਨੀ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ ਮਹਾਰਾਜ ਜੀ।
ਅਸੀਂ ਬਾਜ ਨੂੰ ਬਿਠਾ ਸਕਦੇ ਹਾਂ, ਗੁੱਟ ਤੇ ਬੈਠ ਸਕਦਾ ਮੋਢੇ ਮਾੜਾ ਜਿਹਾ ਤੁਸੀਂ, ਜੇ ਇਹ ਡਰਦਾ ਵੀ ਹੋਣਾ ਨਾ ਲੋਕਾਂ ਤੋਂ, ਸੰਗਤ ਤੋਂ।
ਹਾਂਜੀ ਹਾਂਜੀ, ਬਾਬਾ ਜੀ ਨਿਹੰਗ ਸਿੰਘਾਂ ਕੋਲ ਜ਼ਿਆਦਾ ਰਹਿੰਦਾ ਇਹ।
ਹਾਂਜੀ, ਦੇਖੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬਾਜ ਦੀਆਂ ਜਿਹੜੀਆਂ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਨਵਾਜਿਆ ਬਾਜ ਹੈ ਜਿਹੜਾ, ਉਹਨਾਂ ਦੇ ਮੋਢੇ ਉੱਤੇ, ਗੁਰੂ ਗੋਬਿੰਦ ਸਿੰਘ ਦੇ ਮੋਢੇ ਉੱਤੇ ਜਿਹੜਾ ਬਾਜ ਬੈਠਦਾ ਸੀ ਤੇ ਅੱਜ ਨਿਹੰਗ ਫੌਜਾਂ ਦੇ ਮੋਢੇ ਉੱਤੇ ਜਿਹੜਾ ਬੈਠਾ ਏ, ਸਿਰ ਉੱਤੇ ਬੈਠਾ ਤੇ ਇਹਨੂੰ ਬੰਨਿਆ ਹੋਇਆ ਏ ਵੀ ਇਹ ਜਾ ਨਾ ਸਕੇ। ਵੈਸੇ ਬਾਜ ਆਜ਼ਾਦ ਹੈ, ਸਾਰੇ ਪੰਛੀਆਂ ਨੂੰ ਆਪਾਂ ਕੈਦ ਕਰਕੇ ਰੱਖਦੇ ਪਿੰਜਰਿਆਂ ਦੇ ਵਿੱਚ ਤੇ ਖੁੱਲਾ ਰਹਿੰਦਾ ਏ, ਫਿਰ ਵੀ ਇਹਨੂੰ ਚਲੋ ਉੜਨ ਕਰਕੇ ਜਿਹੜਾ ਵੀ ਉੜ ਨਾ ਜਾਵੇ, ਇਹ ਰੱਸੀ ਪਾਈ ਹੋਈ ਹੈ, ਹਨਾ? ਹਨਾ ਜੀ? ਤੇ ਸਿਖਾਇਆ ਹੋਇਆ ਇਹਨੂੰ ਪੂਰਾ ਜਿਹੜਾ।
ਹਾਂਜੀ ਮਹਾਰਾਜ, ਹਾਂਜੀ, ਪੂਰਾ ਟ੍ਰੇਨਿੰਗ ਦੇ ਰਹੇ ਆ ਇਹਨੂੰ, ਇਹ ਟ੍ਰੇਨਿੰਗ ਦੀ ਚੱਲ ਰਹੀ ਆ। ਇਹ ਸ਼ਿਕਾਰ ਤੇ ਵੀ ਲਾਇਆ, ਇੱਕ ਵਾਰ ਆਪਾਂ ਸ਼ਿਕਾਰ ਕਰ ਲੈਂਦਾ ਮਹਾਰਾਜ। ਤੇ ਬਾਕੀ ਜੇ ਇਹਨੂੰ ਆਪਾਂ ਕਿਤੇ ਦੂਰ ਛੱਡਦੇ ਆ, ਇਹ ਪਿਆਰ ਇਹਦੇ ਨਾਲ ਇੰਨਾ ਪੈ ਗਿਆ ਮੇਰੇ ਨਾਲ ਇਹਨਾਂ ਦਾ ਮਹਾਰਾਜ ਕਿ ਮੇਰਾ ਦਮਾਲਾ ਦੇਖ ਕੇ ਉੱਡ ਕੇ ਮੇਰੇ ਸਿਰ ਤੇ ਆ ਕੇ ਬਹਿ ਜਾਂਦਾ। ਹੁਣ ਦੇਖਿਆ ਤੁਹਾਡੇ ਸਿਰ ਤੋਂ ਸਿੱਧਾ, ਹੱਥ ਤੋਂ ਸਿੱਧਾ ਸਿਰ ਤੇ ਆਇਆ।
ਹਾਂਜੀ ਹਾਂ, ਉਹੀ ਕਹਿ ਰਿਹਾ ਵੀ ਇਹ ਪੂਰਾ ਟ੍ਰੇਨ ਕੀਤਾ ਹੋਇਆ ਹੈ, ਤੁਹਾਡੀ ਪੂਰੀ ਪਛਾਣ ਹੈ ਇਹਨੂੰ ਵੀ ਤੁਹਾਡੇ ਸਿਰ ਉੱਤੇ ਹੀ ਜਾਣਾ ਇਹਨੇ।
ਹਾਂ, ਇਹ ਟ੍ਰੇਨਿੰਗ ਚੱਲ, ਹਾਂਜੀ ਹਾਂਜੀ ਮਹਾਰਾਜ, ਟ੍ਰੇਨਿੰਗ ਇਹਦੀ ਅਜਾਲੇ ਹੋਰ ਚੱਲ ਰਹੀ ਆ। ਇਹਨੂੰ ਆਜ਼ਾਦ ਕਰਕੇ ਉਡਾਇਆ ਕਰਕੇ ਮਹਾਰਾਜ ਸ਼ਿਕਾਰ ਕਰਕੇ ਆਪਣੇ ਆਪ ਆਇਆ ਕਰੇਗਾ ਜੀ।
ਹੋਰ ਮਤਲਬ ਕੀ ਕੀ ਕਰਦਾ ਇਹ ਜਦੋਂ ਇਹਨੂੰ ਬੁਲਾਉਂਦੇ ਤੁਸੀਂ, ਕੀ ਨਾਮ ਰੱਖਿਆ ਹੋਇਆ ਇਹਦਾ?
ਇਹਦਾ ਨਾਮ ਮਹਾਰਾਜ ਸਰਪੰਚ ਰੱਖਿਆ ਹੋਇਆ ਏ, ਸਰਪੰਚ ਨਾਂ ਏ।
ਸਰਪੰਚ।
ਤੇ ਅਜੇ ਨਾਂ ਤੋਂ ਇਹ ਇੰਨਾ ਨਹੀਂ ਪਛਾਣਦਾ ਆਪਣੇ ਆਪ ਨੂੰ ਆਵਾਜ਼ ਮਾਰੇ ਤੇ, ਪਰ ਜੇ ਦੂਰੋਂ ਦੇਖ ਲਵੇ ਆਪਣੇ ਖੰਭ ਖਿਲਾਰ ਕੇ ਖੜ ਜਾਂਦਾ ਵੀ ਆ ਗਿਆ ਮੈਨੂੰ। ਤੇ ਪਿਆਰ ਇੰਨਾ ਕਿ ਦੂਰ ਤੋਂ ਉੱਡ ਕੇ ਹੀ ਆਪਣੇ ਆਪ ਇਹਨੇ ਸਿਰ ਤੇ ਆ ਜਾਣਾ। ਮੇਰੀ 3 ਸਾਲ ਦੀ ਬੱਚੀ ਹੈ ਜੀ, ਉਹਦੇ ਨਾਲ ਵੀ ਖੁੱਲਾ ਆਜ਼ਾਦ ਰਹਿੰਦਾ, ਹੱਸਣਾ ਖੇਡਦਾ, ਕੋਈ ਕਿਸੇ ਨਾਲ ਉਹ ਨਹੀਂ ਕਰਦਾ। ਇਹ ਜਾਂ ਚੁੰਝ ਨਹੀਂ ਮਾਰਦਾ, ਕਦੇ ਚੁੰਝ ਨੋ, ਕਦੇ ਕੁਛ ਨਹੀਂ ਮਾਰਿਆ ਬਾਬਾ ਜੀ।
ਕਦੇ ਹਮਲਾ ਨਹੀਂ ਕੀਤਾ, ਕਦੇ ਚੁੰਝ ਨਹੀਂ ਮਾਰੀ ਕਦੇ? ਅੱਛਾ।
ਪਿਆਰ ਇੰਨਾ, 3 ਸਾਲ ਦੀ ਬੱਚੀ ਆ, ਉਹਨੇ ਵੀ ਸ਼ੁਰੂ ਤੋਂ ਇਹਦੇ ਨਾਲ ਹੀ ਖੇਡੀ ਆ ਮਹਾਰਾਜ, ਰੋਜ਼ ਖੇਡਦਾ, ਕੋਈ ਐਸੀ ਗੱਲ ਨਹੀਂ, ਕੋਈ ਹਮਲਾ ਨਹੀਂ ਕਰਦਾ ਜੀ।
ਘਰੇ ਫਿਰ ਘਰੇ ਕਿੱਦਾਂ ਰਹਿੰਦਾ ਜੀ ਇਹ? ਘਰੇ ਵੀ ਤੁਹਾਡੇ ਨਾਲ ਹੀ ਵਿਚਰਦਾ, ਏਦਾਂ ਹੀ ਫਿਰਦਾ ਰਹਿੰਦਾ?
ਘਰੇ ਬਾਬਾ ਜੀ ਇਹਦਾ ਲਹਿਦਾ ਕਮਰਾ ਜੀ, ਕਮਰੇ 'ਚ ਰਹਿੰਦਾ ਹੈ।
ਅੱਛਾ
ਬਾਕੀ ਰਾਤ ਨੂੰ ਉਹਦੇ ਕਮਰੇ 'ਚ ਬੰਦ ਕਰ ਦਈਦਾ ਜੀ, ਇਹਨੂੰ ਆਪਣੇ 'ਚ ਖੁੱਲਾ ਕਮਰਾ ਹੈ ਤੇ ਦਿਨ ਚੜ੍ਹਦੇ ਨੇ ਪੂਰੇ ਘਰ 'ਚ ਫਿਰੀ ਜਾਣਾ ਮਹਾਰਾਜ ਖੁੱਲਾ ਹੀ।
ਅੱਛਾ।
ਉੱਥੇ ਸਾਰੇ ਪਰਿਵਾਰ ਦੇ ਮੈਂਬਰਾਂ ਨਾਲ ਹੀ ਸਾਰਿਆਂ ਨਾਲ ਉਹ ਘੁਲਿਆ ਮਿਲਿਆ ਰਹਿੰਦਾ ਜੀ, ਆਜ਼ਾਦ ਰਹਿੰਦਾ ਮਹਾਰਾਜ ਘਰੇ।
ਇਹ ਖਾਂਦਾ ਪੀਂਦਾ ਕੀ ਹੈ ਜੀ ਇਹ?
ਇਹ ਡਲੇ ਹੀ ਛਕਦਾ ਮਹਾਰਾਜ, ਜੇ ਕੋਈ ਬਿਪਤਾ ਬਣ ਵੀ ਜਾਵੇ ਫਿਰ ਰੋਟੀ ਚੌਲ ਜੋ ਮਿਲਦਾ ਉਹ ਛਕ ਵੀ ਲੈਂਦਾ। ਵੈਸੇ ਇਹ ਡਲਿਆਂ ਦਾ ਜ਼ਿਆਦਾ ਉਹ ਹੁੰਦਾ ਜੀ, ਇਹਨੂੰ ਡਲੇ ਛਕਾਈਦੇ ਆ ਜੀ।
ਤੇ ਬਾਹਰੋਂ ਵੀ ਸ਼ਿਕਾਰ ਕਰਦਾ ਹੈ, ਫਿਰ ਆਪਣੇ ਤੂੰ ਛੱਡ ਦਿੰਦੇ ਹੋ ਖੁੱਲਾ, ਵੈਸੇ ਵਾਪਸ ਘਰੇ ਆ ਜਾਂਦਾ?
ਹਾਂਜੀ, ਇਹ ਅਜੇ ਬੱਚੇ ਦੀ ਉਡਾਨ ਇੰਨੀ ਭਰਦਾ ਨਹੀਂ ਹੈਗਾ, 10-15 ਫੁੱਟ ਤੱਕ ਉੱਡਦਾ ਜੀ।
ਅੱਛਾ ਜੀ।
ਜਿਉਂ ਜੇ ਥੋੜਾ ਵੱਡਾ ਹੋ ਗਿਆ ਨਾ, ਉਡਾਨ ਉੱਚੀ ਭਰੂਗਾ, ਫਿਰ ਉੱਪਰ ਵਾਲੇ ਸ਼ਿਕਾਰ ਘੁੱਗੀਆਂ ਤਿੱਤਰ ਸਾਰੇ ਸ਼ਿਕਾਰ ਕਰ ਲੈਂਦਾ ਮਹਾਰਾਜ।
ਜੇ ਮਤਲਬ ਖੁੱਲਾ ਤੁਸੀਂ ਛੱਡ ਦਿੰਦੇ ਹੋ, ਫਿਰ ਵਾਪਸ ਘਰੇ ਆ ਜਾਂਦਾ ਆਪਣੇ ਆਪ।
ਹਾਂਜੀ ਹਾਂਜੀ ਮਹਾਰਾਜ, ਆਪਣੇ ਸ਼ਿਕਾਰ ਆਪ ਜਿੱਦਾਂ ਨੇੜੇ ਤੇੜੇ ਹੋਵੇ ਕਿਤੇ ਬੈਠਾ ਫਿਰ ਤਾਂ ਸ਼ਿਕਾਰ ਕਰਕੇ ਆਪੇ ਛਕ ਕੇ ਆਪੇ ਆ ਜਾਂਦਾ ਮਹਾਰਾਜ ਘਰੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੁਸੀਂ ਪਿੱਛੇ ਵੀ ਮੈਨੂੰ ਦਿਖਾਓ ਤਸਵੀਰਾਂ, ਜਿਹੜਾ ਮਹੱਲਾ ਨਿਕਲਿਆ ਹੈ ਤੇ ਬਾਬਾ ਬੁੱਢਾ ਦਲ ਦੇ ਮੁਖੀ ਨੇ ਜਿਹੜੇ ਬਾਬਾ ਬਲਵੀਰ ਸਿੰਘ ਜੀ ਵੀ ਖੜੇ ਨੇ ਤੇ ਨਿਹੰਗ ਫੌਜਾਂ ਤੁਸੀਂ ਦੇਖ ਰਹੇ ਹੋ ਤੇ ਤੁਹਾਨੂੰ ਕਰਤੱਬ ਵੀ ਦਿਖਾਏ ਨੇ ਅਸੀਂ ਘੋੜਿਆਂ ਦੇ, ਤੇ ਇੱਥੇ ਕਰਤੱਬ ਦਿਖਾਏ ਗਏ ਨੇ ਨਿਹੰਗ ਸਿੰਘਾਂ ਵੱਲੋਂ। ਜਿਹੜਾ ਮਹੱਲਾ ਕੱਢਿਆ ਗਿਆ ਹੈ, ਅੱਜ ਮਹੱਲਾ ਕੱਢਿਆ ਜਾਂਦਾ ਹੈ, ਕੱਲ ਜਿਹੜਾ ਨਗਰ ਕੀਰਤਨ ਨਿਕਲਦਾ ਹੈ ਸੰਗਤ ਵੱਲੋਂ ਕੱਢਿਆ ਜਾਂਦਾ ਹੈ fatehgarhsahib ਤੋਂ ਤੇ ਜੋਤੀ ਸਰੂਪ ਗੁਰਦੁਆਰਾ ਤੱਕ ਜਿਹੜਾ ਨਗਰ ਕੀਰਤਨ ਨਿਕਲਦਾ ਹੈ, ਵਿਰਾਗਮਈ ਨਗਰ ਕੀਰਤਨ, ਕਿਉਂਕਿ ਉੱਥੇ ਜਦੋਂ ਨਗਰ ਕੀਰਤਨ ਨਿਕਲਦਾ ਹੈ ਛੋਟੇ ਸਾਹਿਬਜ਼ਾਦੇ ਸ਼ਹੀਦੀ ਤੋਂ ਬਾਅਦ ਸੰਸਕਾਰ ਲਈ ਉਹਨਾਂ ਦੇ ਦੇਹਾਂ ਨੂੰ ਲਿਜਾਇਆ ਜਾਂਦਾ ਹੈ, ਉਹ ਜਗ੍ਹਾ ਤੇ ਨਗਰ ਕੀਰਤਨ ਜਾਂਦਾ ਹੈ ਤੇ ਜਿੱਥੇ ਸੰਸਕਾਰ ਕੀਤਾ ਗਿਆ ਸੀ ਉੱਥੇ ਸਮਾਪਤੀ ਹੁੰਦੀ ਹੈ ਨਗਰ ਕੀਰਤਨ ਦੀ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੁਸੀਂ ਤਸਵੀਰਾਂ ਦੇਖ ਰਹੇ ਹੋ ਨਿਹੰਗ ਸਿੰਘਾਂ ਦੀਆਂ। ਪਿੱਛੇ ਤੁਸੀਂ ਤਸਵੀਰਾਂ ਦਿਖਾ ਸਕਦੇ ਹੋ, ਤੁਸੀਂ ਨਿਹੰਗਾਂ ਦੇ ਘੋੜੇ ਦਿਖਾ ਸਕਦੇ ਹੋ ਤੇ ਗੱਤਕਾ ਖੇਡਦੇ ਨਿਹੰਗ ਸਿੰਘ ਨੇ ਦੇਖ ਸਕਦੇ ਹੋ ਤੁਸੀਂ। ਤੇ ਮਹੱਲਾ ਤੁਸੀਂ ਦੇਖ ਰਹੇ ਹੋ ਜਿਹੜਾ ਮਹੱਲਾ ਨਿਕਲ ਰਿਹਾ ਹੈ ਤੇ ਬਾਬਾ ਜੀ ਆ ਰਹੇ ਨੇ, ਨਿਹੰਗ ਆਪਣੀਆਂ ਹਥਿਆਰਾਂ ਦੇ ਨਾਲ ਫੌਜ ਨਾਲ ਆ ਰਹੇ ਨੇ, ਹਥਿਆਰ ਨੇ ਤੇ ਘੋੜੇ ਉੱਤੇ ਨਿਹੰਗ ਨੇ। ਬਾਈ ਗੱਲਬਾਤ ਕਰਾਂਗੇ, ਗੱਲਬਾਤ ਕਰਨੀ ਚਾਹਾਂਗੇ। ਬਾਬਾ ਜੀ, ਇਹ ਮਹੱਲਾ ਨਿਕਲ ਰਿਹਾ ਅੱਜ, ਬਾਬਾ ਜੀ ਕੀ ਕਹਿਣਾ ਚਾਹੋਗੇ? ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਕੀ ਕਹਿਣਾ ਚਾਹੋਗੇ ਜੀ, ਅੱਜ ਮਹੱਲਾ ਨਿਕਲਿਆ ਨਿਹੰਗਾਂ ਦਾ, ਕੀ ਕਹੋਗੇ ਜੀ?
ਦੇਖੋ, ਸਮੁੱਚੀ ਸੰਗਤ ਨੂੰ ਪਤਾ ਕਿ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਕੱਲ ਪਾਲਕੀ ਸਾਹਿਬ ਕੱਢੀ ਸੰਗਤ ਵੱਲੋਂ ਬੜੀ ਚੜ੍ਹਦੀ ਕਲਾ ਦੇ ਵਿੱਚ। ਦੇਖੋ, ਖਾਲਸਾ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਕਿਉਂਕਿ ਜਿਹੜੀ ਸਾਰੀ ਫੌਜ ਆ ਬਾਬਾ ਜ਼ੋਰਾਵਰ ਸਿੰਘ ਜੀ ਹੈ ਜਾਂ ਫਰਲਾ ਮਹਾਕਾਲ ਬਾਬਾ ਫਤਿਹ ਸਿੰਘ ਜੀ ਦਾ, ਇਹ ਬਾਬਾ ਫਤਿਹ ਸਿੰਘ ਦੀਆਂ ਫੌਜਾਂ ਨੇ, ਕਿਉਂਕਿ ਖਾਲਸੇ ਨੂੰ ਦਸਵੇਂ ਪਾਤਸ਼ਾਹ ਨੇ ਚੜ੍ਹਦੀ ਕਲਾ 'ਚ ਰਹਿਣਾ ਸਿੱਖਿਆ ਹੈ। ਇਸ ਕਰਕੇ ਅੱਜ ਬੜੇ ਜਾਹੋ ਜਲਾਲ ਦੇ ਨਾਲ ਖਾਲਸਾ ਪੰਥ ਵੱਲੋਂ, ਸਮੁੱਚੀ ਸੰਗਤ ਵੱਲੋਂ ਬੜੀ ਚੜ੍ਹਦੀ ਕਲਾ 'ਚ ਮਹੱਲਾ ਕੱਢਿਆ ਜਾ ਰਿਹਾ, ਜਿੱਥੇ ਕਿ ਦੋ ਦੋ ਘੋੜੇ, ਚਾਰ ਚਾਰ ਘੋੜੇ ਸ਼ਸਤਰ ਵਿੱਦਿਆ ਦੇ ਅਖਾੜੇ ਲਾਈ ਜਾ ਰਹੇ ਨੇ। ਇਸ ਕਰਕੇ ਸਮੁੱਚੀ ਸੰਗਤ ਨੂੰ ਇਹੀ ਬੇਨਤੀ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸ਼ਹੀਦੀ ਜੋੜ ਮੇਲੇ ਮਨਾਈਏ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਨਗੂਰੇ ਨਾਲ ਰਹੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੇ, ਉਹਨਾਂ ਨੇ ਸਾਰਾ ਪੰਥ ਧਰਮ ਦੇ ਲੇਖੇ ਲਾਇਆ, ਕੌਮ ਦੇ ਲੇਖੇ ਲਾਇਆ। 7 ਸਾਲ ਦੇ, 9 ਸਾਲ ਦੇ ਬੱਚਿਆਂ ਨੇ ਸ਼ਹੀਦੀ ਪ੍ਰਾਪਤ ਕਰ ਲਈ, ਪਰ ਕਿਸੇ ਦੀ ਈ ਨਹੀਂ ਮੰਨੀ, ਧਰਮ ਨੂੰ ਲਾਜ ਨਹੀਂ ਲਾਈ। ਇਸ ਕਰਕੇ ਸਾਡੇ ਬੱਚਿਆਂ ਨੂੰ ਸਮਝਣ ਦੀ ਲੋੜ ਏ ਵੀ ਜਿਹੜਾ ਕ੍ਰਿਸਮਸ ਦਾ ਦਿਹਾੜਾ ਸਾਡਾ ਦਿਹਾੜਾ ਨਹੀਂ ਹੈਗਾ। ਸਾਡਾ ਦਿਹਾੜਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ ਸ਼ਹੀਦੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਇਹਨਾਂ ਦੇ ਵੱਡੇ ਸਾਡੇ ਕੌਮ ਦੇ ਸ਼ਹੀਦ ਹੋਏ ਆ। ਇਸ ਕਰਕੇ ਸਾਨੂੰ ਆਪਣੇ ਸ਼ਹੀਦਾਂ ਨੂੰ ਯਾਦ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਮਹੱਲੇ ਕੱਢਣੇ ਚਾਹੀਦੇ।
ਉਹਨਾਂ ਨੂੰ ਕੀ ਕਹੋਗੇ ਜਿਹੜੇ ਸਿਰਫ ਉਰੇ ਮੇਲਾ ਦੇਖਣ ਆਉਂਦੇ ਨੇ, ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਕਈਆਂ ਨੂੰ ਇਤਿਹਾਸ ਹੀ ਨਹੀਂ ਪਤਾ ਗੁਰਦੁਆਰੇ ਦਾ, ਇਹ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਨਹੀਂ ਪਤਾ, ਬਹੁਤ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਦੇ ਬਾਰੇ ਕੀ ਕਹੋਗੇ ਉਹਨਾਂ ਨੂੰ?
ਦੇਖੋ, ਅੱਜ ਸਾਡੇ ਸਮਾਜ ਨੂੰ ਸੇਧ ਦੀ ਲੋੜ ਆ, ਸਾਡੇ ਬੱਚਿਆਂ ਨੂੰ। ਅਸੀਂ ਸੰਤ ਸਮਾਜ ਨੂੰ ਵੀ ਬੇਨਤੀ ਕਰਦੇ ਹਾਂ, ਭਾਵੇਂ ਕੋਈ ਸੰਪਰਦਾ ਹੋਵੇ ਜਿਵੇਂ ਨਾਨਕਸਰ ਵਾਲੇ, ਦੂਜੇ ਵੀ। ਦੇਖੋ, ਇਤਿਹਾਸ ਤੁਸੀਂ ਇਕੱਲੇ ਸੰਤਾਂ ਤੱਕ ਆਪਾਂ ਸੀਮਿਤ ਨਾ ਰੱਖੀਏ ਇਤਿਹਾਸ ਨੂੰ ਵੀ ਫਲਾਣੇ ਸੰਤ ਹੋਏ, ਦੂਜੇ ਸੰਤ ਹੋਏ, ਨਹੀਂ। ਇਤਿਹਾਸ ਦੱਸਿਆ ਕਰੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜਰਨੈਲ ਦਾ, ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਜਿਨ੍ਹਾਂ ਨੇ ਆਪਣੇ ਬੱਚੇ ਦੇ ਕਲੇਜੇ ਦਾ ਸਵਾਦ ਵੇਖਿਆ। ਭਾਈ ਤਾਰੂ ਸਿੰਘ ਜੀ, ਭਾਈ ਮਣੀ ਸਿੰਘ ਜੀ, ਬਾਬਾ ਜੀਵਨ ਸਿੰਘ, ਜਿਨ੍ਹਾਂ ਨੇ ਸਾਰਾ ਪਰਿਵਾਰ, ਦੋ ਸਰਸਾ ਦੇ ਬੇੜੇ ਸ਼ਹੀਦ ਹੋਏ, ਦੋ ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ। ਕਿੰਨਾ ਹਾਲਾਤਾਂ ਨਾਲ ਸੀਸ ਲੈ ਕੇ ਆਏ। ਅਸੀਂ ਸੰਤ ਸਮਾਜ ਨੂੰ ਇਹੀ ਬੇਨਤੀ ਕਰਦੇ ਵੀ ਆਪਣੇ ਬੱਚਿਆਂ ਨੂੰ ਚੰਗਾ ਇਤਿਹਾਸ ਦੱਸੀਏ, ਨਾ ਕਿ ਉਹਨਾਂ ਨੂੰ ਸੰਤਾਂ ਤੱਕ ਸੀਮਿਤ ਕਰ ਦਈਏ, ਸੰਪਰਦਾਵਾਂ ਤੱਕ ਸੀਮਿਤ ਕਰ ਦਈਏ ਵੀ ਬੱਚੇ ਸਾਡੇ ਉੱਥੇ ਚਿਮਟੇ ਕੁੱਟਣ ਤੱਕ ਰਹਿਣ। ਨਹੀਂ, ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਛਤਰੀ ਕੋ ਪੂਤੋ ਬ੍ਰਾਹਮਣ ਕੋ ਨਾਈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮਹਿ ਕਰੋ ਨਿਵਾਸ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਮਹੱਲੇ ਕੱਢੀਏ।
ਬਾਬਾ ਜੀ
ਜਾਵੇ, ਨਿਹਾਲ ਹੋ ਜਾਵੇ।
ਸ਼ਹੀਦਾਂ ਸਿੰਘਾਂ ਨੂੰ ਪਾਵੇ।
ਤੇ ਅਸੀਂ ਗੱਲਬਾਤ ਕੀਤੀ ਆ ਬਾਬਾ ਜੀ ਨਾਲ, ਤੇ ਬਾਬਾ ਜੀ ਕਹਿੰਦੇ ਚੜ੍ਹਦੀ ਕਲਾ ਦੀ ਕੌਮ ਆ ਸਾਡੀ। ਗੁਰੂ ਗੋਬਿੰਦ ਸਿੰਘ ਨੇ ਜਿਹੜੀ ਇਹ ਫੌਜ ਸਾਜੀ ਹੈ, ਨਿਹੰਗ ਸਿੰਘ ਨੇ ਜਿਹੜੇ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ ਹਮੇਸ਼ਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਥੇ ਦੀਆਂ, ਬਾਬਾ ਜੀ ਜਿਹੜਾ ਜਥਾ ਲੈ ਕੇ ਜਾ ਰਹੇ ਨੇ, ਨਿਹੰਗ ਜਥੇਬੰਦੀ ਇੱਥੇ ਪਹੁੰਚੀਆਂ ਹੋਈਆਂ ਨੇ, ਗੱਲਬਾਤ ਕਰਦੇ ਆਪਾਂ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਲਗਾਤਾਰ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਮਹੱਲਾ ਨਿਕਲਿਆ ਅੱਜ, ਉਹਦੀਆਂ ਤਸਵੀਰਾਂ ਨੇ ਇਹ।